ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਰਕਪੁਰ ਦਾ ਜਿਹੜਾ ਮਾਮਲਾ ਸੀ, ਬਲਜਿੰਦਰ ਪਾਸਟਰ ਜਿਹੜਾ ਫੜਿਆ, ਅਰੈਸਟ ਕੀਤਾ, ਉਹ 'ਤੇ ਕੇਸ ਚੱਲਿਆ ਤੇ ਸਜ਼ਾ ਹੋਣੀ ਹੈ ਹੁਣ, ਤੇ ਬਲਾਤਕਾਰ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਮਾਨਯੋਗ ਅਦਾਲਤ ਵੱਲੋਂ। ਤੇ ਮੈਂ ਉਹਦੇ ਥੋੜ੍ਹੀ ਜਿਹੀ ਅੱਜ ਗੱਲਬਾਤ ਕਰਨੀ ਹੈ। ਜਿਹੜਾ ਪਾਸਟਰ ਹੈ ਬਲਜਿੰਦਰ, ਉਹ ਦੋਸ਼ੀ ਹੈ, ਉਹਨੇ ਬਲਾਤਕਾਰ ਕੀਤਾ ਹੈ। ਦੋ ਤਰੀਕ ਨੂੰ ਮਾਨਯੋਗ ਅਦਾਲਤ ਨੇ ਸਜ਼ਾ ਸੁਣਾਉਣੀ ਹੈ ਵੀ ਕਿੰਨੇ ਸਾਲ ਉਹ ਜੇਲ੍ਹ ਵਿੱਚ ਰਹੂਗਾ। ਮੈਂ ਇਕੱਲੀ ਸਜ਼ਾ ਨਹੀਂ, ਸਜ਼ਾ ਦੀ ਗੱਲ ਨਹੀਂ ਕਰਦਾ, ਜਿਹੜੇ ਬਲਾਤਕਾਰੀ ਨੇ ਮੈਂ ਕਹਿੰਦਾ ਉਹਨਾਂ ਨੂੰ ਫਾਂਸੀ ਦਿਓ, ਦਿਓ ਵੀ ਕਿਸੇ ਚੌਂਕ ਵਿੱਚ ਸ਼ਰੇਆਮ ਖੜਾ ਕੇ, ਥੋੜ੍ਹਾ ਜਿਹਾ ਡਰ ਪਵੇ ਜਿਹੜੇ ਬਲਾਤਕਾਰੀ ਲੋਕ ਨੇ। ਪਰ ਜਦੋਂ ਜਿਹੜੀ ਪੀੜਤ ਕੁੜੀ ਹੈ ਉਹਦੀ ਮੈਂ ਗੱਲਬਾਤ ਸੁਣੀ, ਉਹਦੀਆਂ ਗੱਲਾਂ ਵਿੱਚੋਂ ਵੀ ਕਿਤੇ ਨਾ ਕਿਤੇ ਇਹ ਲੱਗਦਾ ਵੀ ਤਾੜੀ ਦੋ ਹੱਥਾਂ ਨਾਲ ਮਾਰੀ ਗਈ ਹੈ। ਉਹ ਕੁੜੀ ਕਹਿੰਦੀ ਮੈਨੂੰ ਲਾਲਚ ਦਿੱਤਾ ਗਿਆ, ਤੈਨੂੰ ਇੰਗਲੈਂਡ ਲੈ ਕੇ ਜਾਵਾਂਗੇ, ਤੈਨੂੰ ਮੁਖੀ ਬਣਾ ਦਿਆਂਗੇ, ਤੇਰੇ ਕੋਲ ਪੈਸੇ ਵਾਧੂ ਆ ਜਾਣਗੇ, ਤੇਰੀ ਮਸ਼ਹੂਰੀ ਹੋ ਜਾਊਗੀ। ਕਿਤੇ ਨਾ ਕਿਤੇ ਇੱਥੇ ਵੀ ਸ਼ੱਕ ਦੀ ਸੂਈ ਜਿਹੜੀ ਜਾਂਦੀ ਹੈ ਜਿਹੜੇ ਲਾਲਚੀ ਲੋਕ ਨੇ। ਅੱਛਾ, ਮੈਂ ਅੱਜ ਗੱਲ ਨਾ ਨਿਰਪੱਖ ਹੋ ਕੇ ਕਰ ਰਿਹਾ। ਬਹੁਤ ਵਾਰੀ ਮੈਂ ਇਹ ਵੀਡੀਓ ਪਾਈ ਹੈ ਵੀ ਜਿਹੜੇ ਬੰਦੇ ਕਿਸੇ ਮਜ਼ਹਬ ਦੇ ਪ੍ਰਚਾਰ ਨੂੰ ਰੋਕਦੇ ਨੇ, ਯਾਨੀ ਕਿ ਮੈਂ ਇਹ ਕਿਹਾ ਹੋਇਆ ਵੀ ਜਿਹੜੇ ਈਸਾਈ ਪਾਸਟਰਾਂ ਨੂੰ ਪ੍ਰਚਾਰ ਕਰਨ ਤੋਂ ਰੋਕਦੇ ਨੇ, ਮੈਂ ਉਹਨਾਂ ਨੂੰ ਗੁੰਡਾ ਅਨਸਰ ਕਿਹਾ ਹੋਇਆ, ਅੱਜ ਵੀ ਕਹਿ ਦਿੰਦਾ, ਕਹਿੰਦੇ ਵੀ ਰਵਾਂਗੇ। ਜਿਹੜੀ ਮੈਂ ਇਹ ਵੀਡੀਓ ਪਾਉਣ ਲੱਗਾ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਵਾਚਣ ਦੀ ਕੋਸ਼ਿਸ਼ ਕਰਿਓ ਵੀ ਸਾਡੇ ਪੰਜਾਬ ਦੇ ਵਿੱਚ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ ਹੋ ਕੀ ਰਿਹਾ। ਇੱਥੇ ਇਕੱਲੇ ਈਸਾਈ ਪਾਸਟਰਾਂ ਦੀ ਗੱਲ ਨਹੀਂ ਹੈਗੀ, ਇੱਥੇ ਸਾਡੀ ਕੌਮ ਦੇ ਵਿੱਚ ਵੱਡੇ ਵੱਡੇ ਬਾਬੇ, ਪ੍ਰਚਾਰਕ, ਗੁਰਦੁਆਰਿਆਂ ਦੇ ਪ੍ਰਬੰਧਕ ਇਹ ਬਲਾਤਕਾਰ ਦੇ ਕੇਸਾਂ ਵਿੱਚ ਗ੍ਰਿਫਤਾਰ ਹੋਏ ਨੇ। ਉਹ ਪਾਸਟਰ ਤੇ ਤਾਂ ਇਲਜ਼ਾਮ ਲੱਗੇ, ਉਹਦੀ ਕੋਈ ਵੀਡੀਓ ਐਸੀ ਸਾਹਮਣੇ ਨਹੀਂ ਆਈ ਵੀ ਅੱਜ ਉਹ ਆਹ ਘਿਨਾਉਣੀ ਹਰਕਤ ਕਰ ਰਿਹਾ। ਹਾਂ, ਉਹਦੀਆਂ ਇੱਕ ਦੋ ਕੁੱਟਮਾਰ ਦੀਆਂ ਜਿਹੜੀਆਂ ਵੀਡੀਓ ਨੇ ਉਹ ਸਾਹਮਣੇ ਆਈਆਂ ਨੇ। ਮੈਂ ਕਿਸੇ ਦਾ ਪੱਖ ਲੈ ਕੇ ਗੱਲ ਨਹੀਂ ਕਰਨੀ ਅੱਜ ਵੀ ਕੀ ਜਿਵੇਂ ਹੁਣ ਤੁਸੀਂ ਜ਼ੋਰ ਲਾਇਆ ਕਿ ਪਾਸਟਰ ਨੂੰ ਸਜ਼ਾ ਹੋਵੇ, ਤੁਸੀਂ ਸਜ਼ਾ ਕਹਿੰਦੇ, ਮੈਂ ਕਹਿੰਦਾ ਫਾਂਸੀ ਹੋਵੇ, ਕਿਉਂਕਿ ਇਹ ਲੋਕ ਜਿਹੜੇ ਨੇ ਇਹ ਮਜ਼ਹਬ ਦੇ ਨਾਂ ਤੇ, ਧਰਮ ਦੇ ਨਾਂ ਤੇ ਪਖੰਡਵਾਦ ਇੰਨਾ ਫੈਲਾ ਰਹੇ ਨੇ, ਇਹ 'ਚ ਕੋਈ ਦੋ ਰਾਵਾਂ ਹੈ ਹੀ ਨਹੀਂ।
ਮੈਂ ਤਾਂ ਜਦੋਂ ਕਿਤੇ ਪਾਸਟਰਾਂ ਦੀ ਗੱਲ ਕੀਤੀ, ਉਦੋਂ ਸਾਡੀ ਕੌਮ ਦੇ ਜਿਹੜੇ ਪਖੰਡ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਵੀ ਕੰਪੇਅਰ ਕਰਕੇ ਨਾਲ ਦੀ ਨਾਲ ਇਹ ਕਹਿਣ ਦੀ ਕੋਸ਼ਿਸ਼ ਕੀਤੀ ਵੀ ਪਖੰਡਵਾਦ ਨੂੰ ਕਿਸੇ ਵੀ ਮਜ਼ਹਬ ਵਿੱਚ ਥਾਂ ਨਹੀਂ ਹੈਗਾ, ਖਾਸ ਕਰਕੇ ਜਦੋਂ ਅਸੀਂ ਸਿੱਖ ਮਜ਼ਹਬ ਦੀ ਗੱਲ ਕਰਦੇ। ਸਾਡੀ ਕੌਮ ਦੇ ਵਿੱਚ ਵੀ ਇਦਾਂ ਹੀ ਚੱਲਦਾ ਸਾਰਾ ਕੁਝ। ਆ ਜਿਹੜਾ ਕੱਲ ਇਕੱਠ ਰੱਖਿਆ ਸੀ ਬਾਗੜ ਵੇਲੇ ਧੁੰਮੇ ਨੇ, ਉਹਦੇ ਵਿੱਚ ਇੱਕ ਬਲਾਤਕਾਰੀ ਤੁਹਾਨੂੰ ਪਤਾ ਦਾਦੋਵਾਲ ਵੀ ਸੀ, ਸੰਤ ਬਲਜੀਤ ਸਿੰਘ ਦਾਦੋਵਾਲ। ਇਹਦਾ ਵੀ ਕੁੜੀ ਨਾਲ ਚੱਕਰ ਸੀਗਾ। ਜਦੋਂ ਉਹ ਮੁੰਡਾ ਇਹਨਾਂ ਨੇ ਬੀਬੀ ਵਾਲੇ ਚੌਂਕ ਦੇ ਵਿੱਚ ਦੇਖਿਆ, ਉਹਨੂੰ ਕੁੱਟਣ ਪੈ ਗਏ ਤੇ ਉਹ ਮੁੰਡਾ ਭੱਜ ਕੇ ਛਾਉਣੀ ਵਿੱਚ ਵੜ ਗਿਆ ਸੀ ਤੇ ਉੱਥੇ ਕੁਝ ਛਾਉਣੀ ਦੇ ਮੁਲਾਜ਼ਮਾਂ ਨੇ ਫੜ ਕੇ ਥਾਣਾ ਕੈਂਟ ਬਠਿੰਡੇ ਨੂੰ ਫੜਾਤਾ ਸੀ। ਇਹ ਵੀ ਜੇਲ੍ਹ ਕੱਟ ਕੇ ਆਇਆ। ਇਹਨੇ ਵੀ ਉਹਨਾਂ ਦੇ ਪੈਰਾਂ ਵਿੱਚ ਬਹਿ ਕੇ ਪੈਸੇ ਦੇ ਕੇ ਮਾਫੀ ਮੰਗੀ ਤਾਂ ਛੁੱਟਿਆ ਸੀ। ਇਹ ਵੀ ਬਲਾਤਕਾਰੀ ਨੇ। ਇਹ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਹੋਈਆਂ ਸੀ, ਅੱਜ ਵੀ ਰਿਕਾਰਡਿੰਗਾਂ ਲੋਕਾਂ ਕੋਲੇ ਪਈਆਂ ਨੇ। ਇਹ ਮੇਰੇ ਕਹਿਣ ਦੀ ਗੱਲ ਹੀ ਨਹੀਂ, ਸਭ ਨੂੰ ਪਤਾ ਹੈ। ਪਰ ਜਿਹੜੀ ਉਸ ਪਾਸਟਰ ਨੂੰ ਸਜ਼ਾ ਹੋਈ ਹੈ, ਉਹਦੇ ਵਿੱਚ ਪਾਸਟਰ ਤੇ ਕਸੂਰਵਾਰ ਹੈਗੀ ਹੈਗਾ, ਮਾਨਯੋਗ ਅਦਾਲਤ ਨੇ ਸਜ਼ਾ ਸੁਣਾਈ ਹੈ। ਪਰ ਜਿਹੜੀਆਂ ਸਾਡੀਆਂ ਬੀਬੀਆਂ ਜਾਂਦੀਆਂ ਨੇ, ਉਹ ਕੁੜੀ ਕਹਿੰਦੀ ਮੈਂ ਸਿੱਖ ਸੀ ਪਹਿਲਾਂ, ਮੈਂ ਕਹਿੰਦੀ ਸਿੱਖ ਮਜ਼ਹਬ ਨਾਲ ਜੁੜੀ ਹੋਈ ਸੀ ਤੇ ਮੈਂ ਸਿੱਖ ਮਜ਼ਹਬ ਨੂੰ ਛੱਡ ਕੇ ਗਈ ਸੀ। ਕਹਿੰਦੀ ਮੈਨੂੰ ਚੰਗਾ ਲੱਗਿਆ। ਚੰਗਾ ਕੀ ਲੱਗਿਆ? ਚੰਗੀ ਉਹਨੂੰ ਬਾਈਬਲ ਨਹੀਂ ਲੱਗੀ ਜਾਂ ਚੰਗਾ ਉਹਨੂੰ ਈਸਾਈ ਮਜ਼ਹਬ ਨਹੀਂ ਲੱਗਾ, ਚੰਗਾ ਉਹਨੂੰ ਲੱਗਿਆ ਲਾਲਚ। ਜਦੋਂ ਪਾਸਟਰ ਕਹਿੰਦਾ ਸੀ ਤੈਨੂੰ ਇੰਗਲੈਂਡ ਲੈ ਕੇ ਜਾਵਾਂ, ਖੁਦ ਕਹਿ ਰਹੀ ਹੈ ਉਹ, ਤੈਨੂੰ ਸੰਸਥਾ ਦੀ ਮੁਖੀ ਬਣਾ ਦਿੱਤਾ ਜਾਊ, ਤੇਰੀ ਪ੍ਰਮੋਸ਼ਨ ਹੋਊ, ਤੇਰੇ ਕੋਲੇ ਪੈਸਾ ਵਾਧੂ ਆ ਜਾਊ, ਤੇਰੀ ਜਾਣ ਪਹਿਚਾਣ ਹੋ ਜੂ। ਇਹ ਉਹੀ ਪਾਸਟਰ ਹੈ ਜਿਹੜਾ ਜਹਾਜ਼ਾਂ ਦੇ ਵਿੱਚ ਘੁੰਮਦਾ ਸੀ, ਹੈਲੀਕਾਪਟਰਾਂ ਦੇ ਵਿੱਚ ਐਦਾਂ ਬਾਏ ਬਾਏ ਕਰਦਾ ਸੀ ਉੱਪਰ ਬੈਠਾ। ਇਹ ਉਹੀ ਪਾਸਟਰ ਹੈ ਤੇ ਉਹੀ ਲਾਲਚ ਉਹ ਬੀਬੀ ਨੂੰ ਜਾਗਿਆ ਸੀ, ਜਿਹੜੀ ਹੁਣ ਮੂੰਹ ਬੰਨ੍ਹ ਕੇ ਮੂਹਰੇ ਆ ਰਹੀ ਹੈ। ਹੁਣ ਬੀਬੀ ਜਦੋਂ ਕੈਮਰੇ ਸਾਹਮਣੇ ਆਈ ਨਾ, ਮੂੰਹ ਬੰਨ੍ਹਿਆ ਹੋਇਆ ਸੀ, ਮਤਲਬ ਕਿ ਵੀ ਮੇਰਾ ਚਿਹਰਾ ਨਾ ਦਿਸੇ। ਇੱਕ ਪਾਸੇ ਸਿੱਖ ਕੌਮ ਨੂੰ ਮੈਂ ਆ ਕੇ ਛੱਡ ਕੇ ਆਈ ਹਾਂ, ਪਹਿਲਾਂ ਮੈਂ ਸਿੱਖ ਸੀ, ਸਿੱਖ ਪਰਿਵਾਰ ਵਿੱਚ ਜੰਮੀ ਹਾਂ, ਇਹ ਕਿਹਾ। ਹੁਣ ਜਿਹੜੇ ਸਾਡੇ ਮੀਡੀਆ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ ਜਾਂ ਇਹ ਰੌਲਾ ਪਾਉਣ ਵਾਲੇ ਲੋਕ, ਉਹਨਾਂ ਨੂੰ ਬੇਨਤੀ ਹੈ ਵੀ ਪਾਸਟਰ ਇਕੱਲਾ ਕਸੂਰਵਾਰ ਨਹੀਂ, ਕਸੂਰਵਾਰ ਉਹ ਬੀਬੀ ਵੀ ਹੈ। ਉਹ ਬੀਬੀ ਤੇ ਪਾਸਟਰ ਦੀ ਗੱਲ ਛੱਡੋ, ਜੋ ਹੁਣ ਹੋ ਰਿਹਾ ਉਹਦੇ ਵੱਲ ਵੀ ਧਿਆਨ ਦੇ ਲਓ। ਜੇ ਸਾਡੇ ਸਿੱਖ ਡੇਰੇ ਜਿਹੜੇ ਨੇ ਉਹਨਾਂ ਦੀ ਰਿਸਰਚ ਕਰੋਗੇ ਨਾ, ਸਭ ਤੋਂ ਵੱਧ ਅਸ਼ਲੀਲ ਹਰਕਤਾਂ ਆ ਨਾਨਕਸਰੀਏ ਕਰਦੇ ਨੇ, ਸਭ ਤੋਂ ਵੱਧ। ਇਹ ਜਿਹੜੇ ਨਾਬਾਲਗ ਜਵਾਕ ਨੇ, ਬੱਚੇ ਨੇ, ਉਹਨਾਂ ਨਾਲ ਵੀ ਇਹਨਾਂ ਨੇ ਅਸ਼ਲੀਲ ਹਰਕਤਾਂ ਕੀਤੀਆਂ ਹੋਈਆਂ ਨੇ, ਸਾਰਾ ਕੁਝ ਸਾਹਮਣੇ ਆਇਆ ਹੋਇਆ।
ਇੱਥੇ ਜਿਹੜਾ ਵੀ ਡੇਰਾਵਾਦ ਹੈ, ਮੈਂ ਇਕੱਲੇ ਈਸਾਈ ਪਾਸਟਰਾਂ ਦੀ ਗੱਲ ਨਹੀਂ ਕਰਦਾ, ਭਾਵੇਂ ਕੋਈ ਹਿੰਦੂਆਂ ਦਾ ਹੈ, ਭਾਵੇਂ ਮੁਸਲਮ ਹੈ, ਭਾਵੇਂ ਸਿੱਖ ਹੈ, ਭਾਵੇਂ ਈਸਾਈ ਹੈ, ਜਿਹੜੇ ਲੋਕ ਡੇਰਾਵਾਦ ਨਾਲ ਜੁੜਨਗੇ, ਜਿਹੜੇ ਲੋਕਾਂ ਦੇ ਦਿਮਾਗ ਵਿੱਚ ਮਜ਼ਹਬ ਦਾ ਤੇ ਧਰਮ ਦਾ ਕੀੜਾ ਹੈ, ਉਹਨਾਂ ਲੋਕਾਂ ਦੀ ਬਹੁਤ ਵੱਡੀ ਗਲਤੀ ਹੈ, ਬਹੁਤ ਵੱਡੀ ਗਲਤੀ ਹੈ। ਇਕੱਲੇ ਪਾਸਟਰ ਦੀ ਗੱਲ ਨਾ ਕਰੋ, ਪਾਸਟਰ ਨੂੰ ਤਾਂ ਸਜ਼ਾ ਸੁਣਾਤੀ ਹੈ, ਉਹ ਤਾਂ ਪੰਜ ਸਾਲ ਰਵੇ, ਦਸ ਸਾਲ ਰਵੇ, ਜੇਲ੍ਹ ਉਹਨੂੰ ਹੋਣੀ ਹੋਣੀ ਹੈ। ਪਰ ਕੀ ਉਦੋਂ ਬਾਅਦ ਦੇ ਵਿੱਚ ਜਿਹੜੀਆਂ ਕੁੜੀਆਂ ਸਰੇਆਮ ਕਹਿ ਰਹੀਆਂ ਨੇ ਕਿ ਮੈਨੂੰ ਲਾਲਚ ਦਿੱਤਾ ਗਿਆ, ਤੇ ਉਹ ਕੁੜੀਆਂ ਆਪਣੇ ਲਾਲਚ ਨੂੰ ਥੋੜ੍ਹਾ ਜਿਹਾ ਸੰਕੋਚ ਕਰਨਗੀਆਂ? ਜਿਹੜੇ ਬੰਦੇ ਚਾਹੁੰਦੇ ਨੇ ਕਿ ਅਸੀਂ ਰਾਤੇ ਰਾਤ ਅਮੀਰ ਹੋਣਾ, ਰਾਤੇ ਰਾਤ ਅਸੀਂ ਮਸ਼ਹੂਰ ਹੋਣਾ, ਕੀ ਉਹਨਾਂ ਦੇ ਦਿਮਾਗ ਵਿੱਚੋਂ ਇਹ ਕੀੜਾ ਨਿਕਲੂਗਾ? ਬਹੁਤ ਵੱਡਾ ਸ਼ਲਾਘਾਯੋਗ ਕਦਮ ਮਾਨਯੋਗ ਜੱਜ ਸਾਹਿਬ ਦਾ, ਅਦਾਲਤ ਦਾ, ਜੋ ਇਹ ਫੈਸਲਾ ਲਿਆ, ਇੱਕ ਬਲਾਤਕਾਰੀ ਨੂੰ ਸਜ਼ਾ ਸੁਣਾਈ ਗਈ। ਔਰ ਜਿੰਨੇ ਵੀ ਹੋਰ ਪਾਸਟਰ ਨੇ ਪੰਜਾਬ ਦੇ ਵਿੱਚ, ਉਹਨਾਂ ਸਭ ਨੂੰ ਬੇਨਤੀ ਹੈ ਕਿ ਤੁਹਾਡਾ ਜਿਹੜਾ ਪਵਿੱਤਰ ਧਾਰਮਿਕ ਗ੍ਰੰਥ ਹੈ ਉਹ ਬਾਈਬਲ ਹੈ, ਉਹਦੇ ਮੁਤਾਬਕ ਤੁਸੀਂ ਆਪਣੇ ਈਸਾਈ ਮਜ਼ਹਬ ਦਾ ਪ੍ਰਚਾਰ ਕਰੋ, ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਪਰ ਜਿਹੜੇ ਪਖੰਡਵਾਦ ਤੁਸੀਂ ਕਰਦੇ ਹੋ ਨਾ, ਇਹ ਪਖੰਡਵਾਦ ਉਹਨਾਂ ਲੋਕਾਂ ਦੇ ਸਿਰ ਵਿੱਚ ਤੁਸੀਂ ਪਾਇਆ ਜਿਹੜੇ ਲੋਕ ਲਾਲਚੀ ਨੇ, ਜਿਨ੍ਹਾਂ ਨੂੰ ਧਰਮ ਪ੍ਰਤੀ, ਰੱਬ ਪ੍ਰਤੀ ਕੋਈ ਸਮਝ ਨਹੀਂ। ਬਾਬੇ ਨਾਨਕ ਨੇ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਇਹ ਸ਼ਬਦ ਵਰਤੇ। ਕੁਦਰਤ ਕੀ ਹੈ ਜਿਹਦੇ ਵਿੱਚ ਅਸੀਂ ਰਹਿ ਰਹੇ ਹਾਂ, ਔਰ ਰੱਬ ਕੀ ਹੈ? ਬਾਬਾ ਨਾਨਕ ਜੀ ਕਹਿੰਦੇ ਕੁਦਰਤ ਵਿੱਚ ਹੈ। ਮਤਲਬ ਕੁਦਰਤ ਦੇ ਜਿਹੜੇ ਨਿਯਮ ਨੇ, ਜਦੋਂ ਤੁਸੀਂ ਉਹ ਤੋੜਦੇ ਹੋ ਤਾਂ ਫਿਰ ਰੱਬ ਦੇ ਨਾਲ ਵੀ ਤੁਸੀਂ ਖਿਲਵਾੜ ਕਰਦੇ ਹੋ। ਹੋਰ ਕੋਈ ਰੱਬ ਇਹੋ ਜਿਹੀ ਮੂਰਤੀ ਨਹੀਂ। ਤੁਸੀਂ ਵਾਹਿਗੁਰੂ ਵਾਹਿਗੁਰੂ ਜਾਂ ਹਲੇਲੂਇਆ ਜਾਂ ਜਿਵੇਂ ਮੁਸਲਮਾਨ ਗੋਡ ਜਾਂ ਹੋਰ ਹਿੰਦੂ ਜੈ ਸ਼੍ਰੀ ਰਾਮ ਜੋ ਵੀ ਕਹਿੰਦੇ ਆ, ਕਿਸੇ ਦੇ ਇਹ ਨਾਮ ਲੈਣ ਦੇ ਨਾਲ ਰੱਬ ਕੋਈ ਤਸਵੀਰ ਬਣ ਕੇ, ਮੂਰਤੀ ਬਣ ਕੇ ਸਾਹਮਣੇ ਨਹੀਂ ਆਊਗਾ। ਇਹ ਗੱਲ ਚੇਤੇ ਰੱਖ ਲਿਓ। ਇਹ ਸਾਡੇ ਜਿਹੜੇ ਪ੍ਰਚਾਰਕ ਨੇ, ਉਹ ਕਿਸੇ ਵੀ ਮਜ਼ਹਬ ਦਾ ਹੋਵੇ, ਪਖੰਡ ਜਿੰਨਾ ਮਰਜ਼ੀ ਕਰ ਲੈਣ, ਰੱਬ ਦੇ ਨਾਂ ਤੇ ਜਿੰਨੀਆਂ ਮਰਜ਼ੀ ਦੁਕਾਨਾਂ ਖੋਲ੍ਹ ਲੈਣ, ਰੱਬ ਤੁਹਾਡੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਕਿਰਦਾਰ ਹੈ। ਜੇ ਉਹ ਕਿਰਦਾਰ ਤੁਹਾਡੀ ਜ਼ਿੰਦਗੀ ਵਿੱਚ ਹੈਗਾ, ਤੁਹਾਡੇ ਕੋਲ ਰੱਬ ਹੈਗਾ। ਜੋ ਕਿਰਦਾਰ ਹੈ ਨਹੀਂ, ਜਿੰਨਾ ਮਰਜ਼ੀ ਜਿਵੇਂ ਸਾਡੇ ਰਾਗੀ ਮੂੰਹ ਉੱਪਰ ਜਾ ਕੇ ਵਾਹਿਗੁਰੂ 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 ਕਰਦੇ ਨੇ ਨਾ, ਇਦਾਂ ਕਦੇ ਕਿਸੇ ਨੂੰ ਰੱਬ ਨਾ ਮਿਲਿਆ ਨਾ ਮਿਲੇ। ਇੱਥੇ ਇਕੱਲੇ ਮੈਂ ਸਾਡੇ ਸਿੱਖ ਪ੍ਰਚਾਰਕਾਂ ਦੀ ਗੱਲ ਨਹੀਂ ਕਰਦਾ, ਜਿੰਨੇ ਵੀ ਭਾਵੇਂ ਪਾਦਰੀ ਨੇ, ਭਾਵੇਂ ਮੌਲਵੀ ਨੇ, ਤੇ ਭਾਵੇਂ ਕੋਈ ਮੰਦਰ ਦਾ ਪੁਜਾਰੀ ਹੈ, ਪੰਡਤ, ਸਭ ਨੂੰ ਕਹਿ ਰਿਹਾ।
ਇਹ ਇੱਕ ਰੱਬ ਦੇ ਨਾਂ ਤੇ ਗੋਰਖ ਧੰਦਾ ਚੱਲਦਾ, ਹੋਰ ਕੁਝ ਨਹੀਂ। ਇਹ ਜੋ ਕੁਝ ਹੋ ਰਿਹਾ ਅੱਜ ਡੇਰਿਆਂ ਦੇ ਵਿੱਚ, ਭਾਵੇਂ ਕੋਈ ਪਾਸਟਰ ਕਰਦਾ, ਭਾਵੇਂ ਕੋਈ ਸਿੱਖ ਕੌਮ ਦਾ ਪ੍ਰਚਾਰਕ ਕੋਈ ਬਾਬਾ ਕਰਦਾ, ਭਾਵੇਂ ਕੋਈ ਮੌਲਵੀ ਕਰਦਾ, ਭਾਵੇਂ ਕੋਈ ਪੰਡਤ ਕਰਦਾ, ਇਹ ਸਾਰੇ ਇੱਕੋ ਬਾੜੀ ਦੇ ਵੱਛੇ ਨੇ ਜਿਨ੍ਹਾਂ ਨੇ ਰੱਬ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾਇਆ ਹੋਇਆ ਤੇ ਅਸੀਂ ਲੋਕ ਬੇਵਕੂਫ ਬਣ ਰਹੇ ਹਾਂ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।